ਮੰਮੀ ਗਾੜੀ ਇੰਨਾ ਬੋਲਣਾ ਨਹੀਂ ਸੀ ਨਾ, ਵੇਖ ਕੇ ਹੁਣ ਕਿੰਨੇ ਗੁੱਸੇ 'ਚ ਗਈ, ਡੰਡਾ ਲੈਣ ਗਈ ਜੇ।
ਚੱਲ ਪੂਨਮ ਅੰਦਰ ਵੜ ਜੀ, ਉਹਨੇ ਨੇ ਪਤਾ ਨਹੀਂ ਕੀ ਕਰ ਲੈਣਾ। ਚੱਲ ਆ ਗਾਂ ਵੜੀਏ, ਇਹਨੇ ਤੇ ਸੱਚੀ ਆ। ਪੂਨਮ ਆ ਜਾ, ਅੰਦਰ ਵੜ ਜੀਏ ਗਾਂ ਛੇਤੀ ਛੇਤੀ, ਪਤਾ ਨਹੀਂ ਕੀ ਕਰਨਾ ਈ ਮੰਮੀ ਨੇ ਆਣ ਕੇ, ਬੂਹਾ ਢੋਲ ਗਿਆ। ਆ ਜਾ, ਆ ਜਾ। ਆ ਪੂਨਮ ਛੇਤੀ ਛੇਤੀ, ਮੇਰੇ ਕੋਲ ਕੁੰਡੀ ਨਹੀਂ ਲੱਗਣੀ, ਪਤਾ ਨਹੀਂ ਉਹਨੇ ਕੀ ਕਰਨਾ ਈ, ਛੇਤੀ ਲਾ ਕੁੰਡੀ।
ਇਹ ਤੇ ਕੁੰਡੀ ਟੁੱਟੀ ਆ, ਕੁੰਡੀ ਵੀ ਨੀ ਲੱਗਦੀ।
ਚੱਲ ਰੱਖ ਰੱਖ ਘੁੱਟ।
ਹਾਂ, ਕੁੰਡੀ ਤੇ ਲੱਗਦੀ ਨਹੀਂ, ਚਾਚੀ ਨੂੰ ਫੋਨ ਕਰ।
ਚੱਲ ਲਾ ਲਾ ਚਾਚੀ ਨੂੰ ਫੋਨ ਛੇਤੀ।
ਫੋਨ ਤੇਰਾ।
ਫੋਨ ਪਿਆ, ਹੁਣ ਫੋਨ ਲਾ ਤੂੰ, ਮੈਂ ਧਿਆਨ ਰੱਖਦੀ ਮੰਮੀ ਆ ਨਾ ਜਾਏ ਕਿਤੇ, ਤੂੰ ਲਾ ਫੋਨ ਛੇਤੀ ਕਰ ਚਾਚੀ ਨੂੰ।
ਲਾਉਣੀ। ਫੋਨ ਹੀ ਚੁੱਕਣ ਦੀ ਚਾਚੀ, ਦੋਹਰੇ ਲਾਉਣੀ ਆ। ਹੈਲੋ ਚਾਚੀ, ਸਤਿ ਸ੍ਰੀ ਅਕਾਲ। ਘਰ ਆਇਓ ਸਾਡੇ ਚਾਚੀ ਜੀ, ਮੰਮੀ ਸਾਡੇ ਨਾਲ ਲੜਨ ਡਈ ਜੇ, ਕੁੱਟਣ ਲੱਗੀ ਸਾਨੂੰ ਡੰਡੇ ਦੇ ਨਾਲ। ਜਲਦੀ ਆਇਓ, ਦੀਦੀ ਬੋਲਣ ਡਈ, ਦੀਦੀ ਨੂੰ ਵੀ ਲੱਗੀ ਆ ਕੁੱਟਣ ਮੇਰੇ ਨਾਲ ਹੀ ਮੈਂ ਵੀ। ਆਇਓ ਜਲਦੀ ਚਾਚੀ ਸਾਡੇ ਘਰ, ਮੈਂ ਲੱਗੀ ਆ ਫੋਨ ਕੱਟਣ, ਮੰਮੀ ਆਉਂਦੀ ਆ। ਚੰਗਾ।
ਇਹ ਜਿਹੜੀ ਜ਼ਬਾਨ ਮੇਰੇ ਮੂਹਰੇ ਲੜਾਉਂਦੀ ਆ ਨਾ ਵੱਡੀ, ਇਹਦਾ ਤੇ ਮੈਂ ਚੱਜ ਨਾਲ ਇਲਾਜ ਕਰਦੀ ਆ ਅੱਜ। ਮੈਂ ਨਹੀਂ ਇਹਨਾਂ ਨੂੰ ਬਖਸ਼ਣਾ ਅੱਜ, ਜੋ ਮਰਜ਼ੀ ਹੋ ਜਾਏ। ਇੱਕੋ ਤੇ ਇਹਨਾਂ ਨੇ ਇੰਨਾ ਖਰਚਾ ਕੀਤਾ ਆਉਂਦਿਆਂ ਮੇਰੇ ਨੂੰ, ਇੱਕ ਇੱਥੇ ਡੰਡਾ ਹੀ ਪਿਆ। ਅੱਜ ਨਹੀਂ ਬਚਦੀਆਂ, ਅੱਜ ਤੇ ਇਹਨਾਂ ਦਾ ਮੈਂ ਇਲਾਜ ਕਰਕੇ ਛੱਡ। ਇਹਨਾਂ ਨੂੰ ਅੰਦਰੇ ਅੰਦਰ ਹੀ ਮੈਂ ਇਹਨੂੰ ਦੱਸ ਦੇਣੀ ਮਾਤਾ ਜੇ ਵੀ ਕੀ ਬਣਦਾ ਅੱਜ ਕੇ, ਕੀ ਭਾਅ ਇਹਨਾਂ ਦੇ ਵਿਕਦੀ ਏ। ਨੀ ਕਵਲ ਕਿੱਥੇ ਗਈਆਂ ਜੇ? ਨਾ ਹੋਰ ਮੈਨੂੰ ਕੋਈ ਗੁੱਸਾ ਨਹੀਂ, ਨਾ ਮੈਨੂੰ ਸੌਦੇ ਪੱਤੇ ਦਾ ਗੁੱਸਾ, ਨਾ ਮੈਨੂੰ ਕਿਸੇ ਗੱਲ ਦਾ ਗੁੱਸਾ, ਮੈਨੂੰ ਇਹ ਗੁੱਸਾ ਜਿਹੜਾ ਮੇਰੇ ਅੱਗੇ ਵੱਡੀ ਬੋਲੀ ਅੱਜ। ਅੱਜ ਵੱਡੀ ਨੂੰ ਨੀ ਮੈਂ ਛੱਡਣਾ, ਅੱਜ ਵੱਡੀ ਦਾ ਮੈਂ ਪਹਿਲਾਂ ਇਲਾਜ ਵੱਡੀ ਦਾ ਕਰਨਾ। ਨੀ ਕਿੱਥੇ ਗਈਆਂ ਜਾਨੀ? ਨੀ ਕੀ ਗੱਲ ਕੀ ਹੈ? ਦੱਸਦੀ ਨੀ। ਤੂੰ ਵੱਡੀ ਆ, ਤੂੰ ਮੇਰੇ ਅੱਗੇ ਬਹੁਤ ਜ਼ਬਾਨ ਲੜਾਉਣ ਡਈ ਹੈ। ਕੀ ਗੱਲ ਫਿਰ ਹੈ? ਕੀ ਗੱਲ ਹੈ? ਬਹੁਤ ਜ਼ਬਾਨ ਲੜਾਉਣੀ ਹੈ? ਨਿੱਕੀ ਤੈਨੂੰ ਕੀ ਗੱਲ ਹੈ?
ਮੰਮੀ
ਤੂੰ ਇਹ ਗੱਲ ਵੇਖ, ਤੇਰਾ ਵੀ ਹੋਰ ਹੈ।
ਨਾ ਮਾਰੋ
ਕੀ ਗੱਲ ਕੀ ਤੁਹਾਨੂੰ ਹੈ? ਗੱਲ ਕੀ ਤੁਹਾਨੂੰ ਦੱਸੋ ਮੈਨੂੰ ਪਹਿਲਾਂ ਹੈ? ਮੈਨੂੰ ਸੌਦੇ ਪੱਤੇ ਦਾ ਕੋਈ ਗੁੱਸਾ ਕੋਈ ਨਹੀਂ, ਜਿਹੜੀ ਮੇਰੇ ਅੱਗੇ ਜ਼ਬਾਨ ਲੜਾਉਂਦੀ ਮੈਨੂੰ ਉਹਦਾ ਬਹੁਤ ਗੁੱਸਾ। ਕੀ ਗੱਲ ਕੀ ਹੈ? ਕੀ ਗੱਲ ਕੀ ਤੁਹਾਨੂੰ ਹੈ?
ਮੰਮੀ ਦੱਸ ਅਸੀਂ ਕੀ ਕੀਤਾ?
ਕੀ ਗੱਲ ਕੀ? ਮੇਰਾ ਤਾਂ ਜਿਗਰ ਤੁਹਾਡੇ ਨਾਲ ਲੱਤਾਂ ਹੀ ਤੋੜ ਦਾਂ ਕਿਤੇ। ਨਹੀਂ ਤੂੰ ਕਿੱਧਰ ਲੁਕੀ ਹੈ? ਹੈਂ? ਇੱਧਰ ਆ ਬਾਹਰ, ਬਾਹਰ ਆ ਇੱਧਰ ਤੂੰ, ਬਾਹਰ ਆ, ਬਾਹਰ ਆ ਜਰਾ ਤੂੰ, ਬਾਹਰ ਆ, ਬਾਹਰ, ਬਾਹਰ ਆ, ਬਾਹਰ।
ਨਹੀਂ ਮੰਮੀ, ਮੰਮੀ ਤਾਂ ਕੀ ਕੀਤਾ ਮੰਮੀ?
ਵੱਡੀਆਂ ਤੈਨੂੰ ਮੈਂ ਬਾਹਰ ਨਹੀਂ ਜਾਣ ਦੇਣਾ, ਤੈਨੂੰ ਮੈਂ ਕਿਹਾ ਇੱਧਰ ਆ ਜਾ। ਤੈਨੂੰ ਮੈਂ ਕਿਹਾ ਬਾਹਰ ਲੋਕਾਂ ਨੂੰ ਤਮਾਸ਼ਾ ਨਹੀਂ ਦਿਖਾਉਣਾ, ਵੱਡੀਆਂ ਬਾਹਰ ਆ ਜਾ। ਤੂੰ ਵੀ ਵੱਡੀ ਦੇ ਪਿੱਛੇ ਲੱਗ ਕੇ ਤੇ ਜ਼ਬਾਨਾਂ ਬਹੁਤ ਲੜਾਉਂਦੀ, ਤੂੰ ਕਿੱਥੇ ਚੱਲੀ ਆ? ਉਹ ਹੋਰ ਹੀ ਸੱਸਾਂ ਹੁੰਦੀਆਂ ਜਿਹੜੀਆਂ ਜ਼ਬਾਨਾਂ ਸਹਿੰਦੀਆਂ ਨੀ ਨੂੰਹਾਂ ਦੀਆਂ। ਮੈਂ ਇੱਕ ਦੰਦਾਂ ਤੋਂ ਲਫ਼ਜ਼ ਨਹੀਂ ਤੁਹਾਨੂੰ ਵਾਪਸ ਕੱਢਣ ਦੇਣਾ ਤੇ ਨਾ ਮੈਂ ਤੁਹਾਨੂੰ ਘਰੋਂ ਬਾਹਰ ਜਾਣ ਦੇਣਾ। ਇਹ ਤੁਹਾਨੂੰ ਮੈਂ ਦੱਸ ਦਿੱਤਾ ਜੇ। ਖਬਰਦਾਰ ਜੇ ਮੇਰੇ ਪੁੱਛਿਆ ਤੋਂ ਬਗੈਰ ਬਾਹਰ ਗਈਆਂ ਤੇ। ਤੇ ਜੇ ਕਿਸੇ ਨੂੰ ਬਾਹਰ ਰੌਲਾ ਪਾ ਕੇ ਦੱਸਿਆ ਵੀ ਸਾਡੇ ਘਰ ਚ ਲੜਾਈ ਹੋਈ ਤਾਂ ਮੇਥੋਂ ਬੁਰਾ ਕੋਈ ਨਹੀਂ ਜੇ।
ਮੰਮੀ ਤੁਸੀਂ ਤਾਂ ਸਾਡਾ ਜੀਣਾ ਹਰਾਮ ਕੀਤਾ।
ਇਹ ਤੇ ਮੈਂ ਮੈਂ ਕਿਹਾ ਜੀਣਾ ਹਰਾਮ ਕਰਾਂ ਚਾਹੇ ਮੈਂ ਤੁਹਾਡਾ ਖਾਣਾ ਹਰਾਮ ਕਰਾਂ, ਖਬਰਦਾਰ ਜਿਹਨੇ ਬਾਹਰ ਗੱਲ ਕੱਢੀ ਤੇ। ਤੈਨੂੰ ਮੈਂ ਦੱਸ ਦਿੱਤਾ, ਮੈਂ ਇੱਥੇ ਹੀ ਤੈਨੂੰ ਫੜ ਕੇ ਸੁੱਟ ਹਾਂ, ਆਹ ਕੀ ਤੁਸੀਂ ਕੀ ਤਮਾਸ਼ਾ ਵੇਖਣ ਡਈਆਂ ਨੇ? ਆ ਜਾਓ, ਆ ਜਾਓ, ਵੇਖ ਲਓ ਤੁਸੀਂ ਤਮਾਸ਼ਾ ਲੱਗਾ। ਆ ਜਾਓ, ਆ ਜਾਓ, ਕੋਈ ਗੱਲ ਨਹੀਂ, ਆ ਜਾਓ, ਆ ਜਾਓ। ਮੈਂ ਕਿਹਾ ਆ ਜਾਓ, ਆ ਜਾਓ, ਵੇਖ ਲਓ ਤਮਾਸ਼ਾ।
ਅਸੀਂ ਤੇ ਰੌਲਾ ਪਿਆ ਤਾਂ ਆਏ ਆ।
ਤਾਂ ਹੀ ਆਖਿਆ ਰੌਲਾ ਨਹੀਂ ਪਿਆ, ਤੁਸੀਂ ਤਮਾਸ਼ਾ ਵੇਖਣ ਡਈਆਂ ਜੇ, ਮੈਨੂੰ ਸਾਰਾ ਪਤਾ ਲੱਗਦਾ।
ਹਾਂ,
ਨਹੀਂ
ਘੰਟਾ ਹੋ ਗਿਆ ਮੈਂ ਵੇਖਣ ਡਈ ਆ।
ਸਾਡੇ ਘਰ ਵੀ ਹੁੰਦੀਆਂ।
ਤੁਹਾਡੇ ਘਰ ਹੁੰਦੀਆਂ ਤੁਸੀਂ ਬੂਹਾ ਢੋ ਲੈਂਦੀਆਂ ਜੇ, ਮਾੜਾ ਜਿਹਾ ਬੂਹਾ ਲੱਥਾ ਉਸੇ ਵੇਲੇ ਆ ਜਾਂਦੀਆਂ ਨੇ। ਕੀ ਸੁਬਾ ਲੈਂਦੀਆਂ ਜੇ ਮੇਰੇ ਘਰ ਕੋਲੋਂ ਘਰ ਹੋਣ ਨੇ।
ਮੈਂ ਤੇ ਘਰ ਲੰਮੇ ਪਈ ਨਹੀਂ, ਮੈਂ ਤੇ ਘਰ ਲੰਮੇ ਪਈ ਆ ਤੇ ਇਹਨਾਂ ਮੈਨੂੰ ਫੋਨ ਕੀਤਾ, ਚਾਚੀ ਮੰਮੀ ਕੁੱਟਣ ਲੱਗੀ, ਮੈਂ ਤੇ ਤਾਂ ਆਈ ਆ।
ਤੇ ਮੈਂ ਵੀ ਗੱਲ ਮੈਂ ਪਈ ਤੇ ਤੁਹਾਡੇ ਤਮਾਸ਼ਾ ਰੌਲਾ ਸੁਣ ਕੇ ਆਈ, ਮੈਂ ਕਿਹਾ ਪਤਾ ਨੀ ਕਿਉਂ ਰੌਲਾ ਪੈਣ ਡਿਆ।
ਇਹ ਮੈਂ ਕਿਹਾ ਕਿਤੇ ਲੱਤ ਬਾਂਹ ਤੋੜ।
ਨਵਾਂ ਪਿਆ ਲਿਆ ਆਪਣੀ ਘਰੇ ਰਿਹਾ ਕਰ ਜਦੋਂ ਰੌਲਾ ਪੈਂਦਾ ਹੁੰਦਾ। ਮੈਂ ਤੁਹਾਡੇ ਘਰ ਕਿੰਨੇ ਕੁ ਜਾਂਦੀ ਆ?
ਅਸੀਂ ਤਾਂ ਆਏ ਆ।
ਮੈਂ ਨੀ ਤੁਹਾਡੇ ਕਰਕੇ ਤਾਂ ਅੰਦਰ ਫੇਰ ਕਰਦੀ ਜਦੋਂ ਤੁਹਾਡੇ ਨਾਲ ਲੜਾਈ ਹੁੰਦੀ ਹੋਵੇ।
ਚੱਲ ਭੈਣ ਜੀ, ਅਸੀਂ ਆਉਂਦੇ ਵੀ ਜਿੱਦਾਂ ਮਰਜ਼ੀ ਲੜੋ।
ਆਹ
ਚੰਗਾ ਭੈਣ, ਮੈਂ ਜਾਨੀ ਆ ਤੇ ਬੇਇੱਜ਼ਤੀ ਬੜੀ ਕਰਦੀ ਆ।
ਨਹੀਂ ਨਹੀਂ ਨਹੀਂ, ਤੂੰ ਆ ਜਾ, ਤੂੰ ਆ ਜਾ।
ਮੈਂ ਜਾਨੀ ਆ। ਆਹੋ, ਨਾਲੇ ਇੱਕ ਬੰਦੇ ਸਦਾ ਉਹਦੇ ਕੋਲ ਬੇਇੱਜ਼ਤੀ ਕਰਾਓ।
ਉਹ ਤੇ ਗਰਮ ਹੋਈ ਆ, ਆਪਾਂ ਉਹਨੂੰ ਠੰਡਿਆ ਕਰਨਾ।
ਨਹੀਂ,
ਉਹ ਨੂੰਹਾਂ ਨੂੰ ਐਵੇਂ ਕੁੱਟੂਗੀ, ਸੱਟ ਲਾ ਦੂਗੀ ਥਾਂ ਥਾਂ ਤੇ ਫੇਰ ਉਹਨੂੰ ਕਹਿੰਨੇ ਆ।
ਹਾਂ ਹਾਂ, ਚੱਲ ਠੀਕ ਹੈ ਫਿਰ, ਚੱਲ ਭੈਣ ਬਹਿ, ਇੰਨਾ ਗਰਮ ਨਾ ਹੋ।
ਚੱਲ ਭੈਣ, ਤੂੰ ਐਵੇਂ ਗਰਮ ਹੋਣ ਡਈ, ਕੀ ਹੋਇਆ ਵਾ?
ਗਰਮ ਕੀ ਹੋਣਾ, ਮੈਂ ਇਹਨਾਂ ਦੀ ਜ਼ੁਬਾਨ ਨਹੀਂ ਬਦਲ ਦੇਣੀ,
ਨਹੀਂ ਕੀ
ਚੱਲ ਕੋਈ ਨੀ, ਹੌਸਲਾ ਸਮਝਾਈਦਾ ਹੋਈਦਾ ਵਾ, ਕੋਈ ਨੀ, ਨੋਹਾਂ ਵਾ ਧੀਆਂ ਹੀ ਹੁੰਦੀਆਂ ਵੀ।
ਇਹ ਮੈਂ ਦੱਸ ਦਿੰਦਾ। ਨਹੀਂ, ਧੀਆਂ ਹੁੰਦੀਆਂ ਨੇ ਕਿ ਹਿਸਾਬ ਹਿਸਾਬ ਨਾਲ ਕਰੀਦਾ ਕਿ ਇਸ ਤਰ੍ਹਾਂ ਕਰਦੀਆਂ ਨੇ ਜਿਸ ਤਰ੍ਹਾਂ ਇਹ ਤਮਾਸ਼ੇ ਲਾਉਂਦੀਆਂ ਨੇ।
ਹਾਂ ਆਹੋ, ਕੋਈ ਗੱਲ ਨੀ ਆ।
ਨਹੀਂ,
ਮੈਂ ਨਾ ਇਹਦੀ ਜ਼ੁਬਾਨ ਨਹੀਂ ਇਹਨਾਂ ਨੂੰ ਵਧਾਉਣ ਦੇਣੀ।
ਚੱਲ ਭੈਣ, ਕੋਈ ਨਹੀਂ, ਬਹਿ ਜਾ।
ਆਹੋ, ਮੈਂ ਕੀ ਕਰਾਂ?
ਇੰਨਾ ਹੌਸਲੇ ਨਾਲ ਗੱਲ ਕਰੀਦੀ ਆ, ਇੰਨਾ ਨਹੀਂ ਲਾਲ ਪੀਲੇ ਹੋਈਦਾ। ਤੂੰ ਤੇ ਆਉਂਦੀ ਲਾਲ ਪੀਲੀ ਹੋ ਗਈ ਆ ਵਾਂਢਿਓ।
ਮੈਂ ਜਾਣੀ ਆ।
ਬੰਦਾ ਹੌਸਲੇ ਨਾਲ ਕਰਦਾ ਗੱਲ।
ਚੰਗਾ, ਮੈਂ ਜਾਣੀ ਆ, ਮੇਰੇ ਤੇ ਬੇਇੱਜ਼ਤੀ ਬੜੀ ਕਰ ਦਿੱਤੀ ਇਹਨੇ।
ਤੈਨੂੰ ਕੀ ਕਿਹਾ ਵਾ? ਚੁੱਪ ਕਰ।
ਆਹੋ, ਮੈਨੂੰ ਥੋੜੀ ਬੇਇੱਜ਼ਤੀ ਕਰੀ।
ਨਹੀਂ, ਕੋਈ ਨਹੀਂ, ਉਹ ਤੇ ਗੁੱਸੇ 'ਚ ਡਈ ਹੈ ਬੋਲਣ ਤੇ ਤੂੰ ਐ ਨਹੀਂ, ਬਹਿ ਜਾ, ਬਹਿ ਜਾ ਭੈਣ।
ਆਹੋ, ਨਹੀਂ, ਮੈਂ ਜਾਣੀ ਹੋਣਾ ਮੈਂ। ਨਹੀਂ ਨਹੀਂ, ਆਹ ਆਹੋ,
ਚੱਲ, ਗੱਲ ਕੀ ਹੋਈ? ਕਿਹੜੀ ਗੱਲੋਂ ਇੰਨਾ ਬੋਲੀ ਆ?
ਗੱਲ ਕੀ ਹੋਈ?
ਗੱਲ ਕੀ ਹੋਈ, ਮੈਂ ਸੌਦਾ ਪਤਾ ਇੰਨਾ ਦੇ ਕੇ ਗਈ ਆ, ਬੋਤਲ ਤੇਲ ਦੀ ਦੇ ਕੇ ਗਈ ਆ, ਵੇਸਣ ਨਹੀਂ ਪਿਆ।
ਅੱਛਾ ਅੱਛਾ,
ਉਹਨਾਂ ਨੇ ਆ ਮੇਰੇ ਮੂੰਹ ਲਗਾ ਨੇ ਸਾਰਾ ਕੁਛ ਹੀ ਪਲੇਨ ਕਰ ਦਿੱਤਾ ਵਾ। ਨਾ ਪੱਤੀ ਹੈ ਡੱਬੇ ਵਿੱਚ, ਨਾ ਖੰਡ ਹੈ ਡੱਬੇ ਵਿੱਚ। ਆਈਆਂ ਤੇ ਮੈਨੂੰ ਸੁਣਾ ਦੇਣ ਲੱਗ ਪਈਆਂ ਨੇ।
ਨਹੀਂ, ਕੋਈ ਪ੍ਰਾਹੁਣਾ ਪਰੂਣਾ ਆਇਆ ਸੀ ਜਿਹੜਾ?
ਕੋਈ ਪ੍ਰਾਹੁਣਾ ਨਹੀਂ ਆਇਆ। ਖਰੇ ਕੀ ਕਰਦੀਆਂ ਰਹਿੰਦੀਆਂ ਨੇ, ਕਿਹੜੀ ਮੰਡਲੀ ਲਾ ਕੇ ਬਹਿ ਰਹੀਆਂ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ।
ਵੱਡੀ ਨੇ
ਮੈਂ ਤੇ ਜਿੱਦਣ ਦੀ ਤੂੰ ਵਾਂਢੇ ਗਈ, ਮੈਂ ਤੇ ਆਈ ਨਹੀਂ। ਮੈਂ ਕਿਹਾ ਭੈਣ ਵਾਂਢੇ ਗਈ ਹੈ, ਚਲ ਆਊਗੀ ਤੇ ਫੇਰ ਹੀ ਜਾਊਂਗੀ। ਮੈਂ ਤੇ ਗਈ ਨਹੀਂ ਤੇ ਹੁਣ ਇਹਨਾਂ ਮੈਨੂੰ ਫੋਨ ਕੀਤਾ ਵਾ ਵੀ ਮੰਮੀ ਵਾਂਢਿਓਂ ਆਈ ਹੈ ਤੇ ਆਉਂਦੀ ਲੱਗ ਪਈ ਬੋਲਣ, ਤੇ ਮੈਂ ਕਿਹਾ ਮੈਂ ਚੱਲ ਵੇਖ ਕੇ ਆਉਂਦੀ ਆ ਕੀ ਗੱਲ ਹੋਈ ਹੈ।
ਬੋਲਣਾ ਕੀ ਨਹੀਂ, ਕਿਹਨੂੰ ਮੈਂ ਕਿਹਾ ਚਾਹ ਲਿਆ ਬਣਾ ਕੇ।
ਅੱਛਾ
ਨਿੱਕੀ ਪੂਰੇ ਘੰਟੇ ਬਾਅਦ ਚਾਹ ਲੈ ਕੇ ਆਈ ਹੈ।
ਅੱਛਾ,
ਪਤਾ ਨਹੀਂ ਇਹ ਕਿਹਦੀ ਕਿਹਦੀ ਚੁੱਕਣਾ ਚ ਵੱਡੀ ਜਿਹੜੀ ਉਹ ਤੇਰੇ ਵੱਲ ਜਾ ਕੇ ਬੈਠੀ ਸੀ।
ਵੱਡੀ ਨੂੰ ਤੇ ਮੈਂ ਹੁਣ ਮਾਤੀ ਦੀ ਨਹੀਂ, ਮੈਂ ਤੇ ਉਹਨੂੰ ਕੋਈ ਗਲਤ ਗੱਲ ਕਹਿੰਦੀ ਨਹੀਂ।
ਵੱਡੀ ਨੇ
ਪਤਾ ਨਹੀਂ ਇਹਨਾਂ ਨੂੰ ਕੀ ਹੋ ਜਾਂਦਾ, ਤੀਜੇ ਕੁ ਦਿਨ ਤੁਹਾਡਾ 8 ਦਿਨ ਹੀ ਲੰਘਦੇ ਤੇ ਤੁਸੀਂ ਰੌਲਾ ਪਾਉਣ ਲੱਗ ਪੈਂਦੀਆਂ ਜੇ। ਹੋਰ ਵੀ ਗੁਆਂਢ ਸਾਰਾ ਵੱਸਦਾ ਹੀ ਆ, ਤੁਹਾਡੇ ਘਰ ਹੀ ਭੂਤ ਨਾ।
ਆ ਭੈਣ, ਸੌਦਾ ਤੇਰਾ ਕਿੱਦਾਂ ਮੁੱਕ ਗਿਆ ਵਾ? ਵੱਡੀ ਨੇ ਤੇਰੇ ਅਗਲੇ ਦਿਨ ਵਾਂਢੇ ਚਲ ਗਈ।
ਹਾਂ, ਵਾਂਢੇ ਗਈ ਸੀ।
ਹਾਂ, ਗਈ ਵਾਂਢੇ, ਜਿੱਦਾਂ ਤੁਸੀਂ ਕਹੇ ਉਹਨੂੰ ਅਗਲੇ ਦਿਨ ਚਲ ਗਈ ਸੀ ਉਹ ਤੇ ਆਈ ਦਾ ਮੈਨੂੰ ਨਹੀਂ ਪਤਾ, ਵਾਹਵਾ ਦਿਨ ਲਾ ਕੇ ਆਈ ਆ, ਲੀੜਾ ਤਾਂ ਵਾਹਵਾ ਖੜਿਆ ਹੈ।
ਅੱਛਾ ਅੱਛਾ, ਮੇਰੇ ਤੋਂ ਮਗਰੋਂ ਹੀ ਗਈ ਤੇ ਮਗਰੋਂ ਹੀ ਆ ਗਈ ਏ।
ਹਾਂਜੀ, ਠੀਕ।
ਇਹ ਫਿਰ ਸੌਦਾ ਮਾਂ ਕੋ ਗਿਆ ਈ ਓ। ਇਹ ਸੌਦਾ ਖਾਧਾ ਨਹੀਂ ਇਹਨਾਂ ਨੇ। ਇਹ ਮੈਂ ਤੈਨੂੰ ਮੈਨੂੰ ਪਤਾ ਲੱਗ ਗਿਆ ਸਾਰਾ ਹੀ। ਨਹੀਂ ਤੇ ਪੂਨਮ ਐਵੇਂ ਕੁੱਟ ਮੇਰੇ ਕੋ ਖਾ ਲਈ। ਪੂਨਮ ਵੀ ਸੱਚੀ ਗੱਲ ਦੱਸ ਦਿੰਦੀ ਤੇ ਮੈਂ ਨਹੀਂ ਇਹ ਦੁਆਲੇ ਹੋਣਾ। ਸੌਦਾ ਘਰ ਨਹੀਂ ਇਹਨਾਂ ਵਰਤਿਆ। ਜਿੰਨੇ ਮਰਜ਼ੀ ਪਕੌੜੇ ਕੱਢ ਕੇ ਖਾਂਦੀਆਂ, ਤੇਲ ਦੀ ਬੋਤਲ ਨਹੀਂ ਮੁੱਕਣੀ। ਤੇ ਤੇਲ ਤੇ ਵਿੱਚ ਰਹਿ ਗਈ ਸਾਰਾ ਇੰਨਾ ਕੁ ਸਾਰਾ।
ਇਹ ਤਾਂ ਭੈਣੇ ਮੈਨੂੰ ਨਹੀਂ ਪਤਾ, ਝੋਲਾ ਭਰ ਕੇ ਤੇਰੀ ਨੂੰਹ ਨੇ ਖੜਿਆ ਸੀ ਉਹ, ਕੀ ਲੈ ਗਈ ਕੀ ਦੇ ਗਈ, ਮੈਨੂੰ ਨਹੀਂ ਪਤਾ।
ਇਹ ਸੌਦਾ ਮਾਂ ਕੋ ਗਿਆ, ਮਾਂ ਕੋ। ਇਹ ਮੈਂ ਤੁਹਾਨੂੰ ਦੱਸ ਦਿੱਤਾ ਜੇ ਹੁਣ।
ਚੰਗਾ, ਮੈਂ ਜਾਣੀ ਹੁਣ।
ਕੋਈ ਨਹੀਂ, ਮੈਂ ਕਰ ਲੈਣੀ ਪਤਾ, ਕੋਈ ਗੱਲ ਨਹੀਂ।
ਚੰਗਾ ਭੈਣ, ਮੈਂ ਆਉਣੀ ਆ, ਇੱਕ ਮਿੰਟ, ਮੈਂ ਦੁੱਧ ਗਰਮ ਰੱਖਿਆ, ਬਿੱਲੀ ਨਾ ਪੀ ਜੇ। ਮੈਂ ਆਉਣੀ ਹੁਣੇ, 2 ਮਿੰਟ। ਭੈਣ ਰੁਕੀ, ਗੱਲ ਸੁਣੀ। ਮੇਰੀ ਗੱਲ ਸੁਣ, ਮੈਂ ਤੈਨੂੰ ਕਿਹਾ ਸੀ ਉਹਨੂੰ ਨਾ ਦੱਸੀ, ਉਹਨੇ ਕੀ ਪਤਾ ਦੱਸਿਆ ਕਿ ਨਹੀਂ ਦੱਸਿਆ, ਤੇ ਤੂੰ ਐਵੇਂ ਉਹਨੂੰ ਦੱਸਤਾ ਵਾ।
ਤੇ ਭੈਣ ਮੈਨੂੰ ਕੀ ਪਤਾ ਸੀ, ਮੈਂ ਦੱਸ ਦਿੱਤਾ, ਮੈਂ ਦੱਸ ਗਈ ਸੱਸ ਨੂੰ, ਪਤਾ ਸਲਾਹ ਨਾ ਗਈ ਹੋਗੀ।
ਉਹ ਤਾਂ ਹੀ ਤੇ ਉਹ ਗਈ ਮਗਰੋਂ ਤੇ ਚੋਰੀ ਗਈ ਆ, ਤੇ ਆਉਂਦਿਆਂ ਸੱਸ ਦੇ ਆਉਣ ਤੋਂ ਪਹਿਲਾਂ ਘਰ ਆ ਗਈ ਆ। ਉਹਨੇ ਆਣ ਕੇ ਛੱਲੀਆਂ ਵਾਂਗੂ ਕੁੱਟਿਆ ਦੋਵਾਂ ਨੋਵਾਂ ਨੂੰ, ਉਹਨਾਂ ਦੇ ਲੱਤਾਂ ਤੇ ਲੀਲ ਪਾਏ ਆ।
ਚੱਲ ਹੁਣ ਮੈਨੂੰ ਕੀ ਪਤਾ ਸੀ, ਮੈਂ ਤਾਂ ਨਾ ਸਮਝਾਉਣ ਦੀ ਕੋਸ਼ਿਸ਼ ਕਰਨ ਡਈ ਹਾਂ ਵੀ ਨਹੀਂ, ਨਾ ਹੀ ਕੁੱਟੀ ਦਾ ਮਾਰੀਦਾ ਇਹਨਾਂ ਨੌਵਾਂ ਧੀਆਂ ਨਾਲ, ਨਹੀਂ ਏਦਾਂ ਕਰੀਦਾ।
ਮੈਨੂੰ ਤੇ ਫੋਨ ਕੀਤਾ ਕਵਲ ਨੇ, ਕਹਿੰਦੀ ਚਾਚੀ ਘਰ ਨੂੰ ਉਹ ਮੈਂ ਆਈ, ਉਹ ਮੇਰੇ ਵੀ ਗੱਲ ਪੈ ਗਈ ਆ, ਹੁਣ ਉਹਦੀਆਂ ਸੁਣਨੀਆਂ ਪੈ।
ਆਹ ਆਹ ਤੇ ਰੌਲਾ ਸੁਣ ਕੇ ਮੈਂ ਗਈ ਤੇ ਮੈਨੂੰ ਵੀ ਤਮਾਸ਼ਾ ਵੇਖਣਾ ਤੇ ਮੈਂ ਕਿਹਾ ਜਦੋਂ ਲੋਕਾਂ ਦੇ ਤਮਾਸ਼ੇ ਤੂੰ ਵੇਖਣੀ ਤੇ ਫਿਰ ਅਸੀਂ ਤਮਾਸ਼ਾ ਵੇਖਣਾ।
ਚੱਲ ਅਸੀਂ ਵੀ ਤਮਾਸ਼ਾ ਵੇਖਣਾ, ਫਿਰ ਉਹਦੇ 'ਚ ਤੇ ਸਾਡੇ 'ਚ ਫਰਕ ਕੀ ਰਹਿ ਜਾਣਾ ਵਾ।
ਆਹ
ਕਿਸੇ ਦੇ ਘਰ ਲੜਾਈ ਹੋਵੇ ਤੇ ਸਗੋਂ ਸ਼ਾਂਤ ਕਰੀਦਾ, ਬਲਦੀ ਤੇ ਕੱਖ ਨਹੀਂ ਦੋ ਪਾਈ ਦੇ।
ਹੈ ਤੇ ਨਹੀਂ, ਕੋਈ ਗੱਲ ਨਹੀਂ, ਹੁਣ ਸਮਝਾਵਾਂਗੇ, ਉਹਨੂੰ ਜਾਵਾਂਗੇ ਤੇ ਸਮਝਾਵਾਂਗੇ ਵੀ ਭੈਣ ਏਦਾਂ ਨੀ ਨੌਵਾਂ ਧੀਆਂ ਨਾਲ ਏਦਾਂ ਕਰੀਦੀ।
ਹਾਂ, ਕੋਈ ਨੀ, ਕੋਈ ਨੀ, ਹੁਣ ਮੈਂ ਸਮਝਾਉਂਦੀ ਆ ਤੇ ਹੁਣ ਤੂੰ ਨਾ ਕੋਈ ਗੱਲ ਕਰੀ, ਚੰਗਾ?
ਆਹੋ, ਨਹੀਂ ਮੈਂ ਨੀ ਏਦਾਂ ਦੀ ਗੱਲ ਨੀ ਕੋਈ ਕਰਦੀ, ਨੌਵਾਂ ਧੀਆਂ ਦੀ ਨੀ ਗੱਲ ਕਰਦੀ ਤੂੰ ਉਹਨੂੰ।
ਹਾਂ, ਚੰਗਾ ਚੰਗਾ। ਚੱਲ ਉਹਨੂੰ ਤੇ ਮੈਂ ਕਹਿ ਆਈ ਆ ਵੀ ਤੂੰ ਕਿਉਂ ਇੰਨੀ ਗੱਲ ਕਹੀ, ਹੁਣ ਭੈਣ ਨੂੰ ਚੁੱਪ ਕਰਾਵਾਂ। ਚੱਲ ਭੈਣ, ਤੈਨੂੰ ਕੀ ਗੱਲ ਆ, ਤੂੰ ਐਵੇਂ ਲੈ ਪੈਂਦੀ ਆ, ਨਾ ਸੁਣਦੀ ਨਾ ਗਿਣਦੀ, ਐਵੇਂ ਲੱਗ ਪੈਂਦੀ ਆ ਬੋਲਣ। ਥੋੜਾ ਠੰਡੇ ਦਿਮਾਗ ਨਾਲ ਹੌਸਲੇ ਨਾਲ ਬੋਲਿਆ ਕਰ, ਤੂੰ ਤੇ ਐਵੇਂ ਵਿਚਾਰੀਆਂ ਨੂੰ ਥਾਪੀ ਨਾਲ ਫੈਂਟ ਸੁੱਟਿਆ ਵਾ।
ਗੁੱਸਾ ਹੀ ਬੜਾ ਚੜਾਉਂਦੀਆਂ ਨੇ, ਬੋਲਦੀਆਂ ਬੜਾ ਨਹੀਂ ਮੇਰੇ ਅੱਗੇ। ਇਹ ਬੋਲਣ ਇਹਨਾਂ ਨੂੰ ਪਤਾ ਨਹੀਂ ਤੁਹਾਡੀ ਸੱਸ ਨੂੰ ਗੁੱਸਾ ਚੜਿਆ, ਕਿਉਂ ਬੋਲਦੀਆਂ ਨੇ ਮੇਰੇ ਅੱਗੇ?
ਨਹੀਂ ਕੀ ਚੱਲ ਉਹ ਜੇ ਤੂੰ ਪਿਆਰ ਨਾਲ ਸਮਝਾ ਲਿਆ ਕਰ, ਬੋਲ।
ਪਿਆਰ ਨਾਲ ਮੈਂ ਕੋਈ ਨਹੀਂ ਸਮਝਾਉਂਦੀ, ਜਦੋਂ ਮੈਨੂੰ ਗੁੱਸਾ ਚੜਿਆ ਹੈ ਮੈਂ ਨਹੀਂ ਕਿਸੇ ਨੂੰ ਬਖਸ਼ਦੀ, ਸਿੱਧੀ ਗੱਲ ਆ। ਮੈਂ ਲੋਕਾਂ ਵਾਂਗ ਸਿਰ ਤੇ ਨਹੀਂ ਚਲਾਉਣੀ ਆ, ਮੈਂ ਤੇਰੇ ਵਾਂਗ ਹਰ ਟਾਈਮ ਭਾਂਡੇ ਨਹੀਂ ਮਾਂਜਦੀ ਰਹਿਣਾ ਇਹਨਾਂ ਦੇ।
ਚੱਲ ਕੋ ਜਿਹੜੀ ਗੱਲ ਹੋ ਗਈ ਹੋ ਗਈ, ਪਰ ਏਦਾਂ ਹੱਥ ਚ
ਤੂੰ ਨੂੰਹ ਨੂੰ ਚੜਾਇਆ ਭੂਏ, ਮੈਂ ਨਹੀਂ ਭੂਏ ਚੜ੍ਹਨ ਦੇਣੀ। ਮੈਂ ਕੰਮ ਵੀ ਟੌਰ ਨਾ ਕਰਾਉਣਾ ਤੇ ਮੈਂ ਡੰਡਾ ਵੀ ਰੀਝ ਨਾਲ ਫੇਰਨਾ ਵਾ, ਮੈਂ ਇਹਨਾਂ ਦੇ ਅੱਗੇ ਪਿੱਛੇ ਨਹੀਂ ਫਿਰਦੀ ਰਹਿਣਾ।
ਚੱਲ ਐਵੇਂ ਨਾ ਓਦਾਂ ਕਹਿ ਦਈਦਾ, ਏਦਾਂ ਨਾ ਕਹੀਦਾ ਹੁੰਦਾ, ਹੌਸਲੇ ਨਾਲ ਕਹਿ ਲਈਦਾ, ਨਿਆਣ ਸਿਆਣਾ ਆਪੇ ਅਕਲ ਆ ਜੂਗੀ ਹੌਲੀ ਹੌਲੀ।
ਨਹੀਂ ਐਵੇਂ ਨਾ ਕੀ ਹੁੰਦਾ, ਮੈਂ ਸੌਦਾ ਪੱਤਾ ਦੇ ਕੇ ਗਈ ਆ, ਮਗਰੋਂ ਮੇਰੇ ਕਵਲ ਗਈ ਵਾਂਢੇ ਉਹ ਮੈਂ ਆਹੋ, ਮੈਨੂੰ ਸਾਰਾ ਪਤਾ ਲੱਗਾ, ਸੌਦਾ ਸਾਰਾ ਪਾ ਕੇ ਉਹ ਮਾਂ ਕੋ ਗਿਆ ਵਾ।
ਕਵਲ ਵਾਂਡੇ ਗਈ ਆ? ਤੇ ਪਤਾ ਨੀ ਮੈਨੂੰ ਤੇ ਪਤਾ ਨੀ, ਮੈਂ ਤੇ ਤੁਹਾਡੇ ਘਰ ਹੀ ਨਹੀਂ ਆਈ, ਮੈਂ ਤੇ ਹੁਣ ਆਈ ਆ, ਮੈਨੂੰ ਫੋਨ ਕੀਤਾ।
ਮੈਨੂੰ ਤੇ ਉਹ ਲਾਗੋਂ ਗੁਆਂਢਣ ਨੇ ਦੱਸਿਆ ਵਾ, ਉਹ ਲਾਗੇ ਜਿਹੜੇ ਸਾਡੇ ਰਹਿੰਦੇ ਨੇ ਉਹਨਾਂ ਨੇ ਦੱਸਿਆ ਮੈਨੂੰ, ਢਾਏ ਵਾਲਿਆਂ ਨੇ।
ਕਿਹੜੀ ਗਵਾਂਢਣ ਕਿਹੜੀ? ਅੱਛਾ, ਤੇ ਕਵਲ ਨੂੰ ਆਵਾਜ਼ ਮਾਰ ਕੇ ਪੁੱਛ ਹਾਂ।
ਮੈਂ ਪੁੱਛਦੀ ਆ ਕਵਲ, ਨੀ ਕਵਲ, ਨੀ ਇੱਧਰ ਆ, ਨੀ ਮੇਰੀ ਗੱਲ ਸੁਣ ਆਣ ਕੇ।
ਹਾਂਜੀ ਮੰਮੀ, ਆਵਾਜ਼ ਮਾਰੀ?
ਹਾਂ, ਤੂੰ ਮਗਰੋਂ ਮੇਰੇ ਵਾਂਢੇ ਗਈ ਹਾਂ?
ਨਹੀਂ ਮੰਮੀ, ਮੈਂ ਤਾਂ ਗਈ ਨਹੀਂ।
ਨਹੀਂ, ਮੈਨੂੰ ਪਤਾ ਲੱਗਾ ਤੂੰ ਵਾਂਢੇ ਗਈ ਹਾਂ ਬੈਗ ਲੈ ਕੇ ਮੌਕੇ ਮਗਰੋਂ।
ਮੰਮੀ ਤੁਹਾਨੂੰ ਕੌਣ?
ਗੁਆਂਢਣ ਨੇ ਦੱਸਿਆ ਵੀ ਤੂੰ ਵਾਂਢੇ ਗਈ ਹਾਂ।
ਨਹੀਂ ਮੰਮੀ, ਮੈਂ ਤਾਂ ਗਈ ਨਹੀਂ।
ਤੂੰ ਗਈ ਹਾਂ ਵਾਂਢੇ, ਗੁਆਂਢਣ ਨੂੰ ਲਿਆਵਾਂ ਸੱਦ ਕੇ? ਜਾਂ ਗੁਆਂਢਣ ਨੂੰ ਲਿਆ ਸੱਦ ਕੇ, ਤੂੰ ਮੇਰੇ ਕੋਲ ਮੁੱਕਰ ਨਹੀਂ ਆ। ਤੂੰ ਵਾਂਢੇ ਗਈ, ਮੈਨੂੰ ਉਹਨੇ ਦੱਸਿਆ ਵਾ ਸਾਰਾ।
ਮੰਮੀ, ਮੈਂ ਤਾਂ ਗਈ ਨਹੀਂ ਕਿਤੇ।
ਤੂੰ ਸੌਦਾ ਪਤਾ ਮੈਨੂੰ ਪਤਾ ਲੱਗਾ ਸਾਰਾ ਤੂੰ ਪਾ ਕੇ ਸੌਦਾ ਪਤਾ ਲੈ ਗਈ ਏ।
ਮੰਮੀ, ਸੌਦਾ ਪੱਤਾ ਮੈਂ ਦੱਸ ਕੀ ਕਰਨ ਨੂੰ ਖਾਣਾ ਈ, ਉਹ ਸੌਦਾ ਪੱਤਾ ਨਹੀਂ ਦੱਸ ਵਰਤਦੇ ਘਰ।
ਨਹੀਂ ਵਰਤਦੇ ਨਹੀਂ ਤੇ ਕਿੱਥੇ ਗਿਆ ਸੌਦਾ ਪਤਾ? ਬੈਗ 'ਚ ਕੀ ਪਾ ਕੇ ਖੜਿਆ ਹੈ?
ਮੰਮੀ, ਮੈਂ ਗਈ ਹੈਗੀ, ਮੇਰੀ ਭੈਣ ਆਈ, ਤੁਸੀਂ ਮੈਨੂੰ ਉਹਦਾ ਤੇ ਤੁਸੀਂ ਮੈਨੂੰ ਰਹਿਣ ਨਹੀਂ ਦੇਣਾ ਤੇ ਮੈਂ ਕਿਹਾ ਚੱਲ ਮੈਂ 2 ਦਿਨ ਰਹਿ ਆਉਣੀ ਆ।
ਤੇ ਸੌਦਾ ਕਿੱਥੇ ਗਿਆ?
ਸੌਦੇ ਦਾ ਨਹੀਂ ਮੰਮੀ ਮੈਨੂੰ ਪਤਾ ਕਿੱਥੇ ਆ।
ਤੇਰੇ ਮਗਰੋਂ ਪੇਕੇ ਗਈ ਹਾਂ ਤੇ ਮੈਨੂੰ ਡੀਕ ਲੈਂਦੀ। ਤੂੰ ਸਾਰਾ ਸੌਦਾ ਪਤਾ ਆਪਣਾ ਪਾ ਕੇ ਤੇ ਪੇਕਿਆਂ ਨੂੰ ਲੈ ਗਈ ਹੈ।
ਮੰਮੀ, ਸੌਦੇ ਪਤੇ ਦਾ ਨਾ ਇਲਜ਼ਾਮ ਲਾਓ ਮੇਰੇ ਸਿਰ ਤੇ।
ਤੇ ਕਿੱਥੇ ਗਿਆ ਸੌਦਾ? ਤੂੰ ਨਹੀਂ
ਮੰਮੀ, ਮੈਂ ਗਈ ਜ਼ਰੂਰ ਹੀ ਪਰ ਮੈਂ ਸੌਦਾ ਨਹੀਂ ਖੜਿਆ।
ਫੇਰ ਜ਼ਬਾਨ ਲੜਾਉਣੀ ਹੈ ਤੂੰ? ਤੂੰ ਮੇਰੇ ਅੱਗੇ ਜ਼ਬਾਨ ਲੜਾਉਣੀ ਹੈ? ਅਰੇ ਹੁਣ ਮੈਂ ਤੇਰਾ ਇਲਾਜ ਕੀਤਾ, ਤੈਨੂੰ ਫੇਰ ਨੀ ਲੱਗੀ, ਤੈਨੂੰ ਫੇਰ ਤੇ ਮੇਰੇ ਅੱਗੇ ਜ਼ਬਾਨ ਲੜਾਉਣੀ ਹੈ।
ਮੰਮੀ, ਦੱਸ ਅਸੀਂ ਕਿੰਨਾ ਕੁ ਚਿਰ ਜਰੀ ਜਾਈਏ ਤੁਹਾਡੀਆਂ?
ਤੈਨੂੰ ਜਰਨੀਆਂ ਹੀ ਪੈਣੀਆਂ ਨੇ। ਮੈਂ
ਯਾ ਦੀਦੀ, ਫੇਰ ਰੋਣ ਡੇ, ਮੰਮੀ ਨੇ ਫੇਰ ਮਾਰਿਆ ਲੱਗਦਾ। ਮੰਮੀ, ਅਸੀਂ ਨਹੀਂ ਹੁਣ ਤੁਹਾਡੇ ਨਾਲ ਰਹਿਣਾ, ਤੁਸੀਂ ਸਾਨੂੰ ਵੱਖਰਾ ਕਰ ਦਿਓ। ਬੜਾ ਚਿਰ ਹੋ ਗਿਆ, ਬੜਾ ਚਿਰ ਹੋ ਗਿਆ ਤੁਹਾਡੇ।
ਕਰ ਦੋ। ਚੜਿਆ ਵੱਖਰੇ ਹੁੰਦਾ ਹੈ ਕਾਹਦਾ ਤੈਨੂੰ ਕਿਆ ਚੜਿਆ ਤੈਨੂੰ ਵੱਖਰੇ, ਤੈਨੂੰ ਕਰਾਂ ਵੱਖਰੇ?
ਹੱਦ ਕਰਦੀ ਐ ਤੂੰ।
ਹਾਂ ਭਾਈ, ਕਿਹੜੀ ਮੱਤ ਤੋਂ ਲੈ ਕੇ ਆਈ ਹੈ ਬਾਹਰ ਹੈਂ?
ਕੋਈ ਬਰਦਾਸ਼ਤ
ਤੈਨੂੰ ਮੈਂ ਕਰਾਂ ਵੱਖਰੇ, ਤੈਨੂੰ ਮੈਂ ਜੱਜ ਨਹੀਂ ਕਰਾਂ ਤੈਨੂੰ ਵੱਖਰਿਆਂ ਮੈਂ।
ਐਵੇਂ ਤੂੰ ਇੰਨਾ
ਨਵੀਆਂ ਨਵੀਆਂ ਗੱਲਾਂ ਸਿੱਖਦੀ ਮੇਰੇ ਮਗਰੋਂ, ਤੈਨੂੰ ਵੱਖਰਿਆਂ ਕਰਦੇ ਤੈਨੂੰ ਕਿਤੇ।
ਸਾਡੇ ਕੋਲ ਨਹੀਂ ਹੁਣ ਸਹਿਣ ਹੁੰਦੀ ਆ, ਬੜਾ ਚਿਰ ਹੋ ਗਿਆ ਤੁਹਾਡੀਆਂ ਸਹਿਣ ਦੇ, ਹੁਣ ਅਸੀਂ ਨਹੀਂ ਸਹਿਣੀਆਂ ਤੁਹਾਡੀਆਂ, ਸਾਨੂੰ ਵੱਖਰਾ ਕਰੋ ਤੁਸੀਂ, ਅਸੀਂ ਨਹੀਂ ਰਹਿਣਾ ਤੁਹਾਡੇ ਨਾਲ।
ਮੈਂ ਵੱਖਰਿਆ ਨਹੀਂ ਕਰਨਾ, ਰਹਿਣਾ ਨਾ ਰਹੋ, ਨਹੀਂ ਤੇ ਲੀੜੇ ਪਾ ਤੇ ਕਿੱਤ ਹੋਇਆ ਇੱਥੋਂ।
ਮੰਮੀ, ਅਸੀਂ ਨਹੀਂ ਰਹਿਣਾ ਤੁਹਾਡੇ ਨਾਲ ਹੁਣ।
ਨਾ ਰਹੋ, ਪਾਓ ਕੱਪੜੇ ਤੇ ਚਲੋ ਪੇਕੇ।
ਚੱਲ ਭੈਣ ਜੀ, ਚੁੱਪ ਕਰ।
ਅਸੀਂ ਕਿੰਨਾ ਕੁ ਚਿਰ ਤੁਹਾਡੇ ਜ਼ੁਲਮ ਸਹੀ ਜਾਈਏ?
ਮੈਂ ਨਹੀਂ ਰੱਖਣਾ, ਮੈਂ ਨਹੀਂ ਵੱਖਰਿਆ ਕਰਨਾ।
ਚੁੱਪ ਕਰ।
ਜੇ ਰਹਿਣਾ ਤੇ ਮੇਰੇ ਆਰਡਰ ਦੇ ਵਿੱਚ ਰਹਿਣਾ ਚਾਹੀਦਾ ਤੁਹਾਨੂੰ। ਮੈਂ ਨਹੀਂ ਜੇ ਵੱਖਰਿਆ ਕਰਨਾ, ਜੋ ਮਰਜ਼ੀ ਹੋਵੇ। ਆ ਲੈਣ ਦੇ ਉਹਨੂੰ ਬਾਹਰੋਂ।
ਤੈਨੂੰ ਮੈਂ ਅੱਗੇ ਕਿਹਾ ਸੀ ਨਾ ਵੀ ਨਾ ਨਾ ਬੋਲ ਨਾ ਬੋਲ।
ਆ ਲੈ ਸੋਨੂ ਨੂੰ, ਤੁਹਾਨੂੰ ਮੈਂ ਚੰਗੀ ਤਰ੍ਹਾਂ ਵੱਖਰਿਆ ਕਰਨਾ, ਮੈਨੂੰ ਸੋਨੂ ਨੂੰ ਪੁੱਛ ਲੈਣਾ ਕੀ ਆਂਦਾ। ਤੁਹਾਨੂੰ ਮੈਂ ਵੱਖਰਿਆ ਕਰਕੇ ਦੱਸਦੀ ਆ।
ਤੈਨੂੰ ਮੈਂ ਅੱਗੇ ਕਿਹਾ ਸੀ ਨਾ ਵੀ ਨਾ ਇੰਨਾ ਲਾਲ ਪੀਲੀ ਹੋਇਆ ਕਰ। ਤੂੰ ਤੇ ਹੁੰਦਿਆਂ ਮਾੜੀ ਜੀ ਗੱਲ ਨਹੀਂ ਸੀ ਪਟਕ ਪਟਕ ਮਾਰਨ ਤੇ ਜ਼ੋਰ ਚਾੜਿਆ।
ਮੈਂ ਤੇਰੀ ਨੂੰਹ ਵਾਂਗਰਾ ਭੂਏ ਨਹੀਂ ਚੜਨ ਦੇਣਾ, ਸਿੱਧੀ ਗੱਲ ਤੈਨੂੰ ਮੈਂ ਦੱਸਦੀ ਆ।
ਪਰ ਮੈਂ ਏਦਾਂ ਹੱਥੀ ਨਹੀਂ ਨਾ ਪੈਂਦੀ, ਭਾਵੇਂ ਜਿੱਦਾਂ ਮਰਜ਼ੀ ਮੇਰੀ ਕਰਦੀ, ਮੈਂ ਏਦਾਂ ਹੱਥੀ ਨਹੀਂ ਪੈਂਦੀ। ਤੂੰ ਤੇ ਪਟਕ ਪਟਕ ਮਾਰੀ ਜਾਂਦੀ ਵਿਚਾਰੀ।
ਮੈਂ ਮਾਰਦੀ ਆ ਨਾ ਤੇ ਮੇਰੀਆਂ ਨੂੰਹਾਂ ਤੀਰ ਵਾਂਗਰਾ ਸਿੱਧੀਆਂ ਨੇ। ਤੂੰ ਆਪਣੀ ਮੱਤ ਆਪਣੇ ਕੋਲ ਰੱਖਿਆ ਕਰ।
ਚੰਗਾ ਭੈਣ, ਆਪਾਂ ਨਹੀਂ ਕਹਿੰਦੇ ਕੁਛ। ਇੱਕ ਨਾਲੇ ਆਣ ਕੇ ਤੁਹਾਨੂੰ ਛਡਾਈਦਾ ਤੇ ਇੱਕ ਤੂੰ ਬੇਇੱਜ਼ਤੀ ਕਰਕੇ ਰੱਖ ਦਿੰਨੀ ਆ। ਬਰਦਾਸ਼ਤ ਦੀ ਵੀ ਕੋਈ ਹੱਦ ਹੁੰਦੀ, ਕਿੰਨਾ ਕੁ ਬਰਦਾਸ਼ਤ ਕਰਨਾ?
ਇਹ ਬਰਦਾਸ਼ਤ ਕਰਨਾ ਪੈਣਾ, ਜਿੰਨੇ ਚਿਰ ਮੇਰੇ ਨਾਲ ਰਹਿਣਾ ਮੇਰੇ ਨਾਲ ਬਰਦਾਸ਼ਤ ਕਰਨਾ ਪੈਣਾ। ਮੈਂ ਆਪਣੇ ਆਰਡਰ ਤੋਂ ਬਗੈਰ ਇਹਨਾਂ ਨੂੰ ਬਾਹਰ ਨਹੀਂ ਜਾਣ ਦੇਣਾ।
ਨਹੀਂ, ਗੱਲ ਨਿੱਕੀ ਜੀ ਹੋਈ, ਉਹ ਗੁਆਂਢਣ ਨੇ ਤੈਨੂੰ ਕਹਿਤਾ ਵੀ ਸੌਦਾ ਲੈ ਕੇ ਗਈ, ਪਹਿਲਾਂ ਉਹਨੂੰ ਤੇ ਵੇਖ ਲੈਂਦੀ, ਉਹਦੇ ਪੇਕੇ ਤੇ ਪੁੱਛ ਲੈਂਦੀ ਉਹਨੂੰ ਵੀ ਹਾਂ ਤੂੰ ਲੈ ਕੇ ਗਈ ਆ।
ਮੰਨਦੀਆਂ ਨੇ ਫੜ ਕੇ ਸੌਦਾ? ਨਹੀਂ ਸੌਦਾ ਫੜ ਕੇ ਦੱਸਦੀਆਂ ਵੀ ਸੌਦਾ ਲੈ ਕੇ ਚੱਲੇ ਆ।
ਲੋਕੀ ਤੇ ਚੁਗਲੀ ਲਾ ਕੇ ਚੱਲ ਜਾਂਦੇ ਹੁੰਦੀ, ਤੂੰ ਜਿਹੜੀ ਮਗਰ ਲੱਗ ਜਾਂਦੀ ਝੱਟ ਲੋਕਾਂ ਦੇ। ਆਪਣੀਆਂ ਨੂੰ ਤੂੰ ਪੁੱਛਣਾ ਗਿੱਛਣਾ ਨਹੀਂ, ਛੇਤੀ ਨਾਲ ਲੋਕਾਂ ਦੇ ਮਗਰ ਲੱਗ ਕੇ।
ਮੰਮੀ, ਉਹ ਤੁਹਾਡੇ ਸੌਦੇ ਦੇ ਭੁੱਖੇ ਬੈਠੇ ਦੱਸ।
ਆਹ।
ਤੂੰ ਫੇਰ ਲੱਗੀ ਮੇਰੇ ਮੂੰਹ 'ਚ ਬਾਲ ਲੜਾਉਣ ਤੇ ਮੈਂ।
ਚੱਲ ਜਾ ਨੀ ਪੂਨਮ, ਉੱਠ ਕੇ ਪਾਣੀ ਧਾਣੀ ਪੀਓ ਜਾ ਕੇ ਤੁਸੀਂ। ਐਵੇਂ ਕੁੱਟ ਖਾਈ ਜਾਂਦੀਆਂ ਲਾਗੇ ਬਹਿ ਕੇ, ਬੰਦਾ ਚੁੱਪ ਕਰਕੇ ਲਾਂਭੇ ਹੋ ਜਾਂਦਾ ਵਾ।
ਭੈਣਾ, ਤੇਰੀਆਂ ਨਵਾਂ ਤੇ ਫਿਰ ਵੀ ਚੰਗੀਆਂ ਨੇ, ਇੰਨਾ ਕੁੱਟ ਲੈਂਦੀਆਂ ਤੇ ਫਿਰ ਵੀ ਨਹੀਂ ਅੱਗੇ ਬੋਲਦੀਆਂ। ਮੈਂ ਆਪਣੀ ਨੂੰਹ ਨੂੰ ਮਾੜਾ ਜਿਹਾ ਕਿਹਾ ਸੀ ਤੇ ਦਵਾਈ ਖਾਣ ਤੇ ਉੱਤਰ ਆਈ। ਆਂਦੀ ਮੈਂ ਦਵਾਈ ਖਾ ਲੈਣ ਲੱਗੀ ਆ, ਵਾਲਾਂ ਨੂੰ ਪਈ ਮੇਰੇ ਸਿਰ ਦਿਆਂ ਨੂੰ। ਅੱਜ ਕੱਲ ਤੇ ਝੱਟ ਮਾੜਾ ਜਿਹਾ ਹੱਥੀ ਪਾਓ ਤੇ ਪਰਚਿਆਂ ਦੇਣ ਲੱਗ ਪੈਂਦੀਆਂ ਨੇ, ਥਾਣੇ ਟਪਾਣੇ ਤੱਕ ਗੱਲ ਨੀ ਮੁੱਕਦੀ ਜਾ ਕੇ। ਤੇ ਤੂੰ ਇੰਨਾ ਨਾ ਹੱਥ ਚਲਾਕੀ ਕਰਿਆ ਕਰ ਨਵਾਂ ਨਾਲ।
ਤੂੰ ਬਹੁਤੀ ਭੂਏ ਚੜਾਈ ਐ, ਮੈਂ ਮੈਂ ਕਰਕੇ, ਮੈਂ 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 ਨਹੀਂ ਕਰਨ ਦਿੰਦੀ। ਮੈਂ ਰਹਿੰਦੀ ਟੌਰ ਨਾਲ। ਤੈਨੂੰ ਮੈਂ ਪਹਿਲੇ ਦਿਨ ਤੋਂ ਆਨੀ ਹੁੰਦੀ ਹਨਾ, ਇਹ ਕੰਮ ਕਰ, ਇਹ ਕੋ ਕਰਾਇਆ ਕਰ। ਤੂੰ ਸਾਰੀਆਂ ਹੁੰਝਾਂ ਕੂਚੀਆਂ ਆਪ ਕਰਨੀ ਐ, ਉਹਨੇ ਤੇ ਆਪੇ ਭੂਏ ਚੜਨਾ ਵਾ।
ਤੇ ਮੈਂ ਤੇ ਤਾਂ ਕਰਦੀ ਰਹੀ, ਨਿਆਣ ਸਿਆਣਾ, ਚੱਲ ਆਪੇ ਕਰ ਲੂਗੀ, ਮੈਨੂੰ ਕੀ ਪਤਾ ਨੇ ਮੇਰੇ ਸਿਰ ਤੇ ਹੀ ਚੜ ਜਾਣਾ ਵਾ।
ਉਹ ਨਿਆਣ ਸਿਆਣਾ ਤਾਂ ਹੀ ਤੇ ਭੂਏ ਚੜੀ ਐ।
ਆਹੋ।
ਆਖਾਂ ਮੈਂ ਜਿੰਨਾ ਮਰਜ਼ੀ ਕੁੱਟਿਆ, ਆਖਾਂ ਮੇਰੇ ਨੂੰਹਾਂ ਕਿਤੇ ਦੂਜੇ ਕੰਨ ਗੱਲ ਵੀ ਕਰਨ ਤੇ ਕਿਤੇ ਬਾਹਰ ਨਿਕਲ ਕੇ ਦੱਸਣ ਵੀ ਸਹੀ ਵੀ ਸਾਨੂੰ ਇੰਨੀਆਂ ਵੱਜੀਆਂ ਨੇ। ਆਹ ਜਿਹੜੇ ਇੱਕ ਤਾਂ ਗੁਆਂਢਣ ਨੇ ਵੇਖ ਲਿਆ ਵੇਖ ਲਿਆ, ਕਿਤੇ ਬਾਸਰਨਾ ਨਹੀਂ ਇਹਨਾਂ ਨੇ ਮੇਰੀਆਂ ਨੂੰਹਾਂ ਨੇ।
ਚੱਲ ਤੂੰ ਐਵੇਂ ਨਾ ਹੁਣ ਕੋਈ ਗੱਲ ਕਰੇਗਾ, ਕਿਸੇ ਦੇ ਮਗਰ ਲੱਗ ਕੇ ਨਾ ਐਵੇਂ ਬੋਲਿਆ ਕਰ। ਤੂੰ ਗਵਾਂਢਣ ਨੂੰ ਵੀ ਹੁਣ ਛੱਡ, ਕਿਸੇ ਦੀਆਂ ਗੱਲਾਂ ਤੇ ਨਹੀਂ ਅਸਰ ਕਰੀਦਾ। ਤੂੰ ਇਹਨਾਂ ਨੂੰ ਸਮਝਾ ਵੀ ਕਿਸੇ ਦੇ ਮਗਰ ਨਾ, ਉਹ ਨਿਆਣੀਆਂ ਥੋੜਾ, ਜੇ ਤੂੰ ਪਿਆਰ ਨਾਲ ਕਹੇਂਗੀ ਤੇ ਸਮਝਣਗੀਆਂ ਨਾ।
ਹੁਣ ਇਹਨਾਂ ਦਾ ਮਹੀਨੇ ਦੋ ਸੌਖੇ ਨਿਕਲ ਜਾਣੇ ਆ, ਇਹ ਮੈਂ ਤੈਨੂੰ ਦੱਸ ਦਿੱਤਾ ਈ। ਜਦੋਂ ਮੈਂ ਇਹਨਾਂ ਦਾ ਥੋੜਾ ਬਹੁਤਾ ਹੱਥ ਹੌਲਾ ਕਰਦੀ ਰਵਾਂ ਤੇ ਫੇਰ ਇਹ ਠੀਕ ਰਹਿੰਦੀਆਂ ਨੇ।
ਜਿੱਦਾਂ ਗਵਾਂਢਣ ਆਣ ਕੇ ਲੂਤੀ ਲਾ ਗਈ ਆ ਵੀ ਉਹ ਪੇਕੇ ਗਈ ਸੀ, ਏਦਾਂ ਭਲਕੇ ਕਹਿ ਦੂਗੀ ਵੀ ਤੇਰੀ ਸੱਸ ਕੁੱਟਦੀ ਆ, ਤੁਸੀਂ ਜਾ ਕੇ ਥਾਣੇ ਦਰਖਾਸਤ ਦਿਓ, ਫਿਰ ਕੀ ਕਰੇਂਗੀ? ਫਿਰ ਥਾਣੇ ਕਚਹਿਰੀਆਂ 'ਚ ਰੋਲਦੀ ਰਹੇਂਗੀ।
ਮੇਰੇ ਨੂੰਹਾਂ ਦੀ ਕਿਤੇ ਜੁੱਤ ਨਹੀਂ ਥਾਣੇ ਵੱਲ ਮੂੰਹ ਵੀ ਕਰ ਲੈਣਾ ਵੀ ਮੇਰੇ ਕੋਲ ਡਰਦੀਆਂ ਕੋ ਕੋ।
ਤੂੰ ਚੁੱਕਣਾ ਪੱਥਰ ਪਾੜ ਦਿੰਦੀ ਆ।
ਮੈਂ ਕਿਹਾ ਕੋ ਕੋ ਡਰਦੀਆਂ, ਮੈਂ ਨਹੀਂ ਇਹਨਾਂ ਦੀਆਂ ਨੂੰਹਾਂ ਪੁੱਠੀਆਂ ਗਜਾਈਆਂ ਵੀ ਥਾਣੇ ਠਪਾਣੇ ਵੱਲ ਜਾਣਗੀਆਂ।
ਚੱਲ ਚੱਲ ਠੀਕ ਆ, ਹੁਣ ਜੋ ਕੁਛ ਹੋ ਗਿਆ ਠੀਕ ਆ, ਹੁਣ ਪਿਆਰ ਨਾਲ ਉਹਨਾਂ ਨੂੰ ਕਹੀਂ ਤੇ ਹੁਣ ਠੰਡੀ ਪੈ ਜਾ, ਹੁਣ ਨਾ ਕੋਈ ਗੱਲ ਕਹੀਂ, ਚੰਗਾ? ਫਿਰ ਮੈਂ ਚੱਲਦੀ ਆ ਹੁਣ।
ਨਹੀਂ, ਬਹਿ ਜਾ, ਚੱਲਦੀ ਮੈਂ ਪਾਣੀ ਤਾਣੀ ਲਿਆਉਂਦੀਆਂ ਨੇ, ਬਹਿ ਜਾ।
ਨਹੀਂ ਨਹੀਂ, ਮੈਂ ਪਾਣੀ ਧਾਣੀ ਪੀ ਕੇ, ਚਾਹ ਪਾਣੀ ਪੀ ਕੇ ਆਈ ਮੈਂ।
ਨੂੰਹ ਨੂੰ ਤਾੜ ਕੇ ਰੱਖਿਆ ਕਰ, ਨੂੰਹ ਨੂੰ ਪੋਲੀ ਨਾ ਰੱਖਿਆ ਕਰ। ਜਿੰਨਾ ਪੋਲੀ ਰੱਖੇਗੀ ਔਖੀ ਹੋਵੇਂਗੀ।
ਭੈਣਾ, ਉਹ ਨਹੀਂ ਹੁਣ ਤੜਦੀ, ਜਿੰਨਾ ਮਰਜ਼ੀ ਤੜਾ, ਉਹ ਨਹੀਂ ਤੜਦੀ। ਜਦੋਂ ਸ਼ੁਰੂ ਤੋਂ ਭੂਏ ਚੜਾਈ ਹੈ ਤੇ ਹੁਣ ਕਿੱਦਾਂ ਉਹ ਥੱਲੇ ਲੈ ਜਾਏਗੀ?
ਤੇ ਫਿਰ ਦਵਾਈ ਤਾਂ ਉਹਨੇ ਆਪੇ ਖਾਣੀ ਹੈ ਮਾੜੀ ਮਾੜੀ ਗੱਲ ਦੇ ਉੱਤੇ।
ਉਹ ਤੇ ਕਿਹਾ, ਜਦੋਂ ਸ਼ੁਰੂ ਤੋਂ ਭੂਏ ਚੜੀ ਆ ਤੇ ਹੁਣ ਮੈਂ ਤੇ ਆਪ ਬੜੀ ਦੁਖੀ ਆ, ਚੁੱਪ ਕੀ।
ਹੁਣ ਜਿੱਦਣ ਕਿਤੇ ਦਵਾਈ ਦਾ ਨਾਂ ਲਵੇਗੀ ਨਾ, ਗੁੱਤੋਂ ਲਈ ਫੜ ਜਾ ਕਿ ਆ ਤੇਰੇ ਮੂੰਹ 'ਚ ਮੈਂ ਦਵਾਈ ਦਿੰਦੀ ਆ। ਤੇ ਜੇ ਮੁੜ ਕੇ ਦਵਾਈ ਦਾ ਨਾਂ ਵੀ ਲਾਈਏ ਕਿਤੇ ਮੇਰੇ ਨਾਲ ਗੱਲ ਕਰੀ।
ਕੋਈ ਨਹੀਂ।